ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਬਹਿਬਲ ਕਲਾਂ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜੋ ਬਾਰਿਸ਼ਾਂ ਹੋਈਆਂ ਤੇ ਪਾਣੀ ਬਹੁਤ ਜ਼ਿਆਦਾ ਸੜਕਾਂ ਦੇ ਵਿੱਚ ਚੜ੍ਹ ਗਿਆ ਸੀ ਤੇ ਨੀਆਂ ਦੇ ਨਾਲ ਪਾਣੀ ਲੱਗ ਗਿਆ ਸੀ, ਕਿਉਂਕਿ ਨੀਆਂ ਵੀ ਇੰਨੀਆਂ ਮਜ਼ਬੂਤ ਨਹੀਂ ਹੁੰਦੀਆਂ ਗੀਆਂ। ਤਾਂ ਅਸੀਂ ਅੱਜ ਬੇਨਤੀ ਕਰਦੇ ਹਾਂ ਸਾਰੇ ਪਿੰਡ ਬਹਿਬਲ ਕਲਾਂ ਦੇ ਲੋਕਾਂ ਨੂੰ ਵੀ ਜਿਹੜੇ ਛੱਪੜਾਂ ਦੇ ਵਿੱਚ ਕੂੜਾ ਸਿੱਟਦੇ ਆ, ਛੱਪੜਾਂ ਨੂੰ ਭੀੜੇ ਕਰਦੇ ਆ, ਤੇ ਆਪਾਂ ਸਾਰੇ ਜਾਣੇ ਲੋਕ ਉਹਨਾਂ ਨੂੰ ਕਹੀਏ ਵੀ ਭਾਈ ਆਪਾਂ ਨੂੰ ਛੱਪੜ ਚਾਹੀਦਾ ਹੈ, ਬਾਰਿਸ਼ ਦਾ ਜਾ ਕੇ ਪਾਣੀ ਰੁਕੇ। ਹਰ ਦਿਨ ਛੱਪੜ ਭੀੜਾ ਹੁੰਦਾ ਹੈ। ਵੇਖੋ, ਦੋ ਹਜ਼ਾਰ ਤੇਈ ਦੇ ਵਿੱਚ ਬਾਰਿਸ਼ਾਂ ਹੋਈਆਂ ਤੇ ਉਦੋਂ ਇਹਨਾਂ ਥਾਵਾਂ ਤੇ ਇੰਨਾ ਪਾਣੀ ਨਹੀਂ ਆਇਆ ਸੀ ਜਿੰਨਾ ਹੁਣ ਪਾਣੀ ਆਇਆ ਹੈ। ਤਾਂ ਹਰ ਦਿਨ ਜਿਹੜਾ ਛੱਪੜ ਆ ਉਹ ਬਹੁਤ ਜ਼ਿਆਦਾ ਭੀੜਾ ਹੁੰਦਾ ਜਾ ਰਿਹਾ ਹੈ ਤੇ ਆਪਾਂ ਸਾਰੇ ਪਿੰਡ ਦੇ ਲੋਕ ਰਲ ਕੇ ਜਿਹੜੇ ਲੋਕ ਛੱਪੜਾਂ ਵਿੱਚ ਕੂੜਾ ਸਿੱਟਦੇ ਹਨ, ਛੱਪੜਾਂ ਨੂੰ ਭੀੜੇ ਕਰਦੇ ਹਨ, ਆਪਾਂ ਉਹਨਾਂ ਨੂੰ ਸਾਰਾ ਪਿੰਡ ਰਲ ਕੇ ਰੋਕੀਏ, ਕਿਉਂਕਿ ਸਾਰੇ ਪਿੰਡ ਦੇ ਅੱਗੇ ਕੋਈ ਉਹ ਲੋਕ ਜ਼ਿਆਦੇ ਤਕੜੇ ਨਹੀਂ ਵੀ ਉਹ ਮੱਲੋ ਮੱਲੀ ਕੂੜਾ ਸਿੱਟਣਗੇ। ਆਪਾਂ ਉਹਨਾਂ ਨੂੰ ਉਦਾਹਰਨਾਂ ਦੇਣੀ ਆ ਵੀ ਆਹ ਗਲੀਆਂ ਵਿੱਚ ਪਾਣੀ ਆਉਂਦਾ ਹੈ, ਜੇ ਮਕਾਨ ਕਿਸੇ ਦਾ ਡਿੱਗੂਗਾ ਤਾਂ ਤੁਸੀਂ ਉਹਦੇ ਜ਼ਿੰਮੇਦਾਰ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿੱਥੋਂ ਤੱਕ ਪਾਣੀ ਹੈ ਜਿਹੜਾ ਕੱਲ ਸਾਰਾ ਇਹ ਭਰਿਆ ਹੋਇਆ ਸੀ, ਆਹ ਇੱਥੋਂ ਤੱਕ ਪਾਣੀ ਸੀਗਾ ਸਾਰਾ, ਚਲੋ ਅੱਜ ਉਤਰ ਗਿਆ। ਤਾਂ ਅੱਜ ਮੇਰੀ ਇਹ ਅਪੀਲ ਆ ਵੀ ਚਲੋ ਆਪਾਂ ਪਾਣੀ ਨੂੰ, ਬਾਰਿਸ਼ ਨੂੰ ਆਪਾਂ ਰੋਕ ਨਹੀਂ ਸਕਦੇ, ਮੀਂਹ ਇੱਕ ਕੁਦਰਤੀ ਆਫਤ ਹੈ, ਪਰ ਆਪਾਂ ਛੱਪੜਾਂ ਵਿੱਚ ਜਿਹੜੇ ਲੋਕ ਕੂੜਾ ਸਿੱਟਦੇ ਹਨ ਉਹਨਾਂ ਨੂੰ ਤਾਂ ਰੋਕ ਸਕਦੇ ਹਾਂ ਨਾ। ਉਹਨਾਂ ਨੂੰ ਤਾਂ ਆਪਾਂ ਰੋਕ ਕੇ, ਜਿਹੜੇ ਕਿ ਛੱਪੜਾਂ ਦੇ ਵਿੱਚ ਕੂੜਾ ਸਿੱਟਦੇ ਹਨ ਲੋਕ, ਤਾਂ ਉਹਨਾਂ ਨੂੰ ਆਪਾਂ ਰੋਕ ਸਕਦੇ ਹਾਂ। ਉਹਨਾਂ ਨੂੰ ਇਹ ਕਹਿ ਸਕਦੇ ਹਾਂ ਵੀ ਭਾਈ ਤੁਸੀਂ ਛੱਪੜਾਂ ਵਿੱਚ ਕੂੜਾ ਕਿਉਂ ਸਿੱਟਦੇ ਆ। ਚਲੋ ਜਿਹੜੀ ਬਾਰਿਸ਼ ਹੈ ਉਹ ਤਾਂ ਪੈਣੀ ਪੈਣੀ ਹੈ, ਪਰ ਛੱਪੜਾਂ ਨੂੰ ਤਾਂ ਆਪਾਂ ਬਚਾਈਏ ਨਾ। ਜਿਹੜੇ ਲੋਕ ਛੱਪੜਾਂ ਦੇ ਵਿੱਚ ਕੂੜਾ ਸਿੱਟਦੇ ਹਨ, ਛੱਪੜਾਂ ਨੂੰ ਭਰਦੇ ਹਨ, ਤੇ ਆਪਾਂ ਉਹਨਾਂ ਲੋਕਾਂ ਤੇ ਸਖਤੀ ਕਰੀਏ ਸਾਰੇ ਪਿੰਡ ਰਲ ਕੇ। ਆਪਾਂ ਪਿੰਡ ਰਲ ਕੇ ਉਹਨਾਂ ਨੂੰ ਕਹੀਏ ਵੀ ਛੱਪੜਾਂ ਨੂੰ ਕਿਉਂ ਤੁਸੀਂ ਭਰਦੇ ਹਨ। ਜੇ ਛੱਪੜਾਂ ਨੂੰ ਮਤਲਬ ਵੀ ਭੀੜੇ ਹੁੰਦੇ ਗਏ ਤਾਂ ਪਾਣੀ ਫਿਰ ਇੱਕ ਦਿਨ ਗਲੀਆਂ 'ਚ ਵੜੂਗਾ ਪਾਣੀ, ਸਮੱਸਿਆ ਹੱਲ ਨਹੀਂ ਹੋਣੀ। ਤਾਂ ਮੈਂ ਬੇਨਤੀ ਕਰਦਾ ਆਪਾਂ ਸਾਰੇ ਲੋਕ ਰਲ ਕੇ, ਜਾਣੇ ਕਿ ਮੋਹਤਬਰ ਲੋਕ, ਆਪਾਂ ਉਹਨਾਂ ਲੋਕਾਂ ਨੂੰ ਰੋਕੀਏ ਜਿਹੜੇ ਲੋਕ ਛੱਪੜਾਂ ਨੂੰ ਦਿਨ ਦਾ ਦਿਨ ਭੀੜਾ ਕਰਦੇ ਹਨ। ਤੇ ਜੇ ਹੌਲੀ ਹੌਲੀ ਛੱਪੜ ਭੀੜੇ ਹੁੰਦੇ ਗਏ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿੱਡੀ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪਊਗਾ। ਤਾਂ ਇਸ ਵਾਸਤੇ ਜਿਹੜੇ ਕੋਈ ਕੰਧਾਂ ਦੇ ਨਾਲ ਪਾਣੀ ਖੜਾ, ਕੰਧਾਂ ਬਹਿ ਵੀ ਸਕਦੀਆਂ, ਮਕਾਨ ਵੀ ਡਿੱਗ ਸਕਦੇ ਆ। ਤੇ ਆਪਾਂ ਛੱਪੜਾਂ ਵਿੱਚ ਜਿਹੜੇ ਲੋਕ ਕੂੜਾ ਸਿੱਟਦੇ ਆ, ਮੈਂ ਵਾਰ-ਵਾਰ ਅਪੀਲ ਕਰਦਾ ਕਿ ਉਹਨਾਂ ਲੋਕਾਂ ਨੂੰ ਆਪਾਂ ਰੋਕੀਏ ਤੇ ਫੇਰ ਜਿਹੜੀ ਇਹ ਸਮੱਸਿਆ ਹੱਲ ਹੋ ਸਕਦੀ ਹੈ। ਤੇ ਅਸੀਂ ਤਾਂ ਬੜੇ ਲੰਮੇ ਸਮੇਂ ਦੇ ਕਹਿ ਰਹੇ ਹਾਂ ਵੀ ਇਹਨਾਂ ਜਿਹੜੇ ਲੋਕ ਕੂੜਾ ਸਿੱਟਦੇ ਆ, ਛੱਪੜਾਂ ਨੂੰ ਭੀੜੇ ਕਰਦੇ, ਉਹਨੂੰ ਰੋਕੀਏ। ਤੇ ਇਹੀ ਇੱਕ ਸਮੱਸਿਆ ਦਾ ਹੱਲ ਹੈ ਕਿ ਚਲੋ ਬਾਰਿਸ਼ ਨੂੰ ਆਪਾਂ ਨਹੀਂ ਰੋਕ ਸਕਦੇ, ਪਰ ਜਿਹੜੇ ਲੋਕ ਛੱਪੜਾਂ ਵਿੱਚ ਕੂੜਾ ਸਿੱਟਦੇ ਹਨ ਉਹਨਾਂ ਨੂੰ ਤਾਂ ਆਪਾਂ ਬੜੇ ਪਿਆਰ ਨਾਲ ਜਾਂ ਕਾਨੂੰਨੀ ਕਾਰਵਾਈ ਕਰਕੇ ਰੋਕ ਸਕਦੇ ਹਾਂ। ਤੇ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।